ਲੁਧਿਆਣਾ ਦੇ ਜਗਰਾਉਂ ਵਿੱਚ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਸੌ ਸਾਲ ਪੁਰਾਣਾ ਪੁਲ ਹਿੱਸੇਵਾਰ ਢਹਿ ਗਿਆ ਹੈ। ਪ੍ਰਸ਼ਾਸਨ ਨੇ ਤੁਰੰਤ ਮੁਰੰਮਤ ਸ਼ੁਰੂ ਕਰਵਾ ਦਿੱਤੀ ਹੈ ਅਤੇ ਆਮ ਲੋਕਾਂ ਨੂੰ ਆ ਰਹੀ ਪਰੇਸ਼ਾਨੀ ਨੂੰ ਦੇਖਦੇ ਹੋਏ ਰੂਟ ਡਾਇਵਰਟ ਕਰ ਦਿੱਤੇ ਗਏ ਹਨ। ਲਗਾਤਾਰ ਬਾਰਿਸ਼ਾਂ ਨਾਲ ਜਿੱਥੇ ਆਮ ਲੋਕਾਂ ਦਾ ਨੁਕਸਾਨ ਹੋਇਆ ਹੈ, ਉੱਥੇ ਹੀ ਲੁਧਿਆਣਾ ਦਾ ਜਗਰਾਉਂ ਪੁਲ ਵੀ ਹਿੱਸੇਵਾਰ ਢਹਿ ਗਿਆ ਹੈ। ਇਹ ਪੁਲ ਕਰੀਬ ਸੌ ਸਾਲ ਪੁਰਾਣਾ ਹੈ, ਜੋ ਅੰਗਰੇਜ਼ਾਂ ਦੇ ਸਮੇਂ ਵਿੱਚ ਬਣਾਇਆ ਗਿਆ ਸੀ। ਪੁਲ ਦਾ ਕੁਝ ਹਿੱਸਾ ਗਿਰਦੇ ਹੀ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕਰਦਿਆਂ ਮੁਰੰਮਤ ਦਾ ਕੰਮ ਸ਼ੁਰੂ ਕਰਵਾ ਦਿੱਤਾ ਹੈ। ਲੋਕਾਂ ਨੂੰ ਘੱਟ ਪਰੇਸ਼ਾਨੀ ਆਵੇ, ਇਸ ਲਈ ਕੁਝ ਰੂਟ ਵੀ ਡਾਇਵਰਟ ਕੀਤੇ ਗਏ ਹਨ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਕੁਝ ਦਿਨਾਂ ਵਿੱਚ ਮੁਰੰਮਤ ਪੂਰੀ ਹੋਣ ਤੋਂ ਬਾਅਦ ਪੁਲ ਮੁੜ ਚਾਲੂ ਕਰ ਦਿੱਤਾ ਜਾਵੇਗਾ। ਪੁਰਾਣੇ ਪੁਲ ਦੇ ਹਿੱਸੇਵਾਰ ਢਹਿ ਜਾਣ ਕਾਰਨ ਲੋਕਾਂ ਨੂੰ ਫਿਲਹਾਲ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਪ੍ਰਸ਼ਾਸਨ ਦਾ ਦਾਅਵਾ ਹੈ ਕਿ ਮੁਰੰਮਤ ਦਾ ਕੰਮ ਜਲਦ ਪੂਰਾ ਕਰਕੇ ਆਵਾਜਾਈ ਮੁੜ ਸਧਾਰਨ ਕੀਤੀ ਜਾਵੇਗੀ।
ਮੇਰਾ ਵਿਸ਼ਾਲ ਆ ਜੀ ਨਾਮ।
ਅੱਛਾ, ਜਿਹੜੀ ਇਹ ਪੁੱਲ ਦੀ ਦੀਵਾਰ ਗਿਰੀ ਹੈ, ਕਿੰਨਾ ਕੁ ਅ, ਪੁਰਾਣਾ ਪੁੱਲ ਹੈ? ਕਹਿੰਦੇ ਅੰਗਰੇਜ਼ਾਂ ਦੇ ਟਾਈਮ ਦਾ ਇਹ।
ਹਾਂਜੀ, ਇਹ ਸਾਨੂੰ ਪਤਾ ਲੱਗਿਆ ਜੀ ਕਾਫੀ ਪੁਰਾਣਾ ਵਾ ਤੇ ਸਾਨੂੰ ਕੱਲ੍ਹ ਇਤਲਾਹ ਮਿਲੀ ਸੀ ਕਿ ਤਿੰਨ ਕੁ ਵਜੇ ਦੇ ਅਰਾਊਂਡ ਵੀ ਇੱਕ ਸਾਈਡ ਜਿਹੜਾ ਪੁਲ ਦੀ ਗਿਰ ਗਈ।
ਹੂੰ
ਅਸੀਂ ਮੌਕੇ 'ਤੇ ਆ ਕੇ ਅਸੀਂ ਪਹਿਲਾਂ ਤਾਂ ਅਸੀਂ ਉੱਪਰ ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ, ਨਾ ਹੀ ਹੋਇਆ ਵਾ, ਨਾ ਕਿਸੇ ਦੇ ਕਾਰ ਦਾ ਹੋਇਆ। ਅਸੀਂ ਉੱਪਰ ਬੈਰੀਗੇਟਿੰਗ ਕਰਤੀ ਸੀਗੀ, ਅਸੀਂ ਸੈਂਡ ਬੈਗ ਵਗੈਰਾ ਲ- ਲਗਾਤੇ ਸੀਗੇ ਤੇ ਮੌਕੇ 'ਤੇ ਹੁਣ ਤੁਸੀਂ ਦੇਖ ਸਕਦੇ ਹੋ ਅਸੀਂ ਨੀਚੇ ਉਹਦੀ ਬ੍ਰਿਕ ਵਰਕ ਜਿਹੜਾ ਫਾਊਂਡੇਸ਼ਨ ਤੋਂ ਸਟਾਰਟ ਕਰਕੇ ਅਸੀਂ ਵਿਦਇਨ ਤਿੰਨ ਚਾਰ ਦਿਨਾਂ ਦੇ ਵਿੱਚ ਅਸੀਂ ਜਿਹੜਾ ਬ੍ਰਿਜ ਦਾ ਲੈਵਲ ਆ ਸੀ, ਸਲੈਬ ਦਾ ਲੈਵਲ, ਅਸੀਂ ਉੱਥੇ ਤੱਕ ਕਰ ਦਾਂਗੇ।
ਹੂੰ ਕਿੰਨੀ ਕੁ ਜਗ੍ਹਾ ਡੈਮੇਜ ਹੋ ਗਈ ਜੀ?
ਇਹ ਘੱਟੋ ਘੱਟ ਅਰਾਊਂਡ ਜੀ ਸੱਤਰ ਅੱਸੀ ਫੁੱਟ ਦੇ ਕਰੀਬ ਹੈਗੀ ਆ ਜੀ ਇਹਦੀ ਲੈਂਥ ਇਹਦੀ।
ਨਲਾਇਕੀ ਕਿਹਦੀ ਸਮਝਦੇ ਹੋ?
ਹਾਂਜੀ,
ਨਲਾਇਕੀ ਕਿਹਦੀ ਸਮਝਦੇ ਹੋ?
ਨਲਾਇਕੀ ਤਾਂ ਨਹੀਂ ਸਰ, ਇਹ ਜਿਹੜੇ ਪਿੱਛੇ ਜੇ ਭਾਰੀ ਮੀਂਹ ਪਏ ਸੀਗੇ ਉਹਨਾਂ ਦੇ ਕਰਕੇ ਥੋੜ੍ਹਾ ਜਿਹਾ ਹੋ ਗਿਆ, ਨਲਾਇਕੀ ਤਾਂ ਨਹੀਂ ਕਿਸੇ ਦੇ ਕਹਿ ਸਕਦੇ ਆਪਾਂ ਇਹਦੇ ਵਿੱਚ।
ਹੂੰ ਅੱਛਾ, ਅੰਗਰੇਜ਼ਾਂ ਦੇ ਟਾਈਮ ਦਾ ਅ, ਬਣਿਆ
ਤੇ ਲੱਗਦਾ ਵੀ ਇਹ ਕਾਫੀ ਪੁਰਾਣਾ।
ਹਾਂਜੀ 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 ਜੇ ਪਿੱਛੇ ਜੇ ਮੀਂਹ ਪਏ ਉਹਨਾਂ ਕਰਕੇ ਮਿੱਟੀ ਥੋੜ੍ਹੀ ਜਿਹੀ ਰਸ ਗਈ ਸੀ, ਤਾਂ ਕਰਕੇ ਇਹਦਾ ਜਿਹੜਾ ਲੋਡ ਆ ਇੱਕ ਸ- ਦੀਵਾਰ ਦੇ ਉੱਤੇ ਆ ਗਿਆ ਤਾਂ ਥੋੜ੍ਹੀ ਡਿੱਗ ਗਈ ਦੀਵਾਰ।
ਹੋਇਆ ਹੈ। ਤੇ ਆਮ ਲੋਕਾਂ ਨੂੰ ਆਵਾਜਾਈ ਦੀ ਪਰੇਸ਼ਾਨੀ ਆ ਰਹੀ, ਉਹ ਵੀ ਹੱਲ ਕੀਤਾ ਗਿਆ?
ਹਾਂਜੀ, ਕਰਤੀ ਸੀ ਉੱਪਰ ਅਸੀਂ ਸੈਂਡ ਬੈਗ ਲਵਾ ਕੇ ਅਸੀਂ ਜਿਹੜਾ ਡਿਵਾਈਡ ਕਰਤੇ ਸੀਗੇ ਅਸੀਂ।
ਡਿਵਰਟ ਕਰਤੇ ਰੂਟ।
ਅ, ਸਾਡੇ ਜਿਹੜੇ ਹਾਇਰ ਅਥਾਰਟੀ ਉਹਨਾਂ ਨੇ ਵੀ ਏਡੀਸੀਪੀ ਸਾਹਿਬ ਨੂੰ ਆਪਣੀ ਲੈਟਰ ਲਿਖ ਕੇ ਵੀ ਡਿਵਰਜਿੰਗ ਦੀ, ਉਹਨਾਂ ਨੇ ਵੀ ਸਾਡੀ ਬਹੁਤ ਹੈਲਪਿੰਗ ਕੀਤੀ ਉਹ 'ਚ।
ਓਕੇ।
ਇਹ ਸਰ ਇਹ ਬਣਨ ਦੀ ਸਰ ਇਹ ਨਾ ਬਹੁਤ ਟਾਈਮ, ਘੱਟੋ ਘੱਟ ਅੱਜ ਤੋਂ ਸੌ ਸਾਲ ਪਹਿਲਾਂ ਤਾਂ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ ਵਾ ਇਹਦੇ ਵਿੱਚ, ਤਾਂ ਕਰਕੇ ਪੁਰਾਣੇ ਹੋਣ ਕਰਕੇ ਬਾਰਿਸ਼ਾਂ ਵੀ ਬਹੁਤ ਜ਼ਿਆਦਾ ਤੁਹਾਨੂੰ ਜਿਵੇਂ ਪਤਾ ਹੋਈਆਂ ਨੇ, ਤਾਂ ਕਰਕੇ ਥੋੜ੍ਹੀ ਇਹਦੀ ਦੀਵਾਰ ਜਿਹੜੀ ਹੈ ਡਿੱਗ ਗਈ ਸੀ ਉੱਪਰ, ਡਿੱਗੀ ਤੋਂ ਉੱਪਰ ਹੀ ਸਰ ਅਸੀਂ, ਮਗਰ ਅਸੀਂ ਫਿਰ ਵੀ ਨੀਚੋਂ ਫਾਊਂਡੇਸ਼ਨ ਲੈਵਲ ਤੋਂ ਸਟਾਰਟ ਕੀਤੀ ਹੈ ਬ੍ਰਿਕ ਵਰਕ, ਤਾਂ ਕਿ ਇਨ ਫਿਊਚਰ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਜਿਹੜੇ ਇਹ ਦਰਖਤ ਵਗੈਰਾ ਆ ਰਹੇ, ਇਹਦੀ ਪਰਮਿਸ਼ਨ ਲਿੱਤੀ ਜਾਊਗੀ ਜਿਹੜੇ?
ਨਹੀਂ, ਬਿਲਕੁਲ ਹਾਂਜੀ, ਹੋਰਟੀਕਲਚਰ ਨੂੰ ਸਾਡੀ ਵੱਲੋਂ ਲੈਟਰ ਕੱਢੀ ਗਈ ਹੈ, ਠੀਕ ਹੈ ਜੀ। ਹੋਰਟੀਕਲਚਰ ਵਾਲੇ ਕੱਲ੍ਹ ਜਾਂ ਕੱਲ੍ਹ ਤੱਕ ਵਿਜ਼ਿਟ ਕਰਕੇ ਸੀਗੇ, ਵਿਦਇਨ ਉਹ ਵੀ ਵੀਕ ਦੇ ਵਿੱਚ ਸਾਰੇ ਜਿਹੜੀ ਹੈਗੇ ਆ ਦਰਖਤ ਵਗੈਰਾ ਲੱਗੇ ਸਾਰੇ ਰਿਮੂਵ ਕਰ ਦੇਣਗੇ।
ਤੇ ਸਰ, ਤੁਸੀਂ ਕਿਸ ਅਹੁਦੇ ਤੇ ਹੋ ਗੱਲ?
ਮੈਂ ਇਸ ਏਰੀਆ 'ਚ ਜਈ ਹਾਂ ਜੀ ਮੈਂ।
ਜੇਈ ਹੋ।
ਹਾਂਜੀ ਹਾਂਜੀ।